ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਸਾਡਾ ਪੰਜਾਬ ਸਾਡੇ ਵਿਰਸੇ ਵਾਲੀਆਂ ਕੁੜੀਆਂ ਦੀ ਗੱਲ ਮੰਨਦੀ, ਕਹਿੰਦੇ ਤੁਸੀਂ ਇਕੱਲੇ ਕਹਿ ਦਿੰਦੇ ਹੋ, ਹੁਣ ਬੀਬੀ ਰਾਣੀ ਬੋਲੇ ਨਾ ਫਿਰ ਮੈਂ ਹੋਰ ਕੀ ਕਰਾਂ, ਹਨਾ?
ਹੁਣ ਇੱਕ ਜਣੀ।
ਤੇ ਲਓ ਤੁਸੀਂ, ਮੈਂ ਅੱਜ ਬਹੁਤ ਹੀ ਤੁਹਾਨੂੰ ਪਿਆਰਾ ਜਿਹਾ ਲੋਕ ਗੀਤ ਸੁਣਾਊਂ। ਇਹ ਗੀਤ ਵੱਖਰੀ ਤਰ੍ਹਾਂ ਦਾ ਹੀ ਹੈ, ਵੱਖਰਾ, ਤੇ ਇਹ ਦਿਓਰ ਭਰਜਾਈ ਦੀ ਨੋਕ ਝੋਕ ਹੈ, ਹੈ ਨਾ? ਤੇ ਤੁਸੀਂ ਸੁਣਿਓ ਫਿਰ ਇਸਦੇ ਵਿੱਚ। ਤੇ ਉਹ ਭਰਜਾਈ ਫਿਰ ਕਹਿੰਦੀ ਉਹਨੂੰ, ਕਹਿੰਦੀ ਵੀ ਮੈਂ ਤੈਨੂੰ, ਤੂੰ ਅੱਜ ਮੇਰੇ ਘਰੇ ਰੋਟੀ ਖਾਈਂ। ਉਹਨੂੰ ਉਹਦੇ ਘਰ ਵਾਲਾ ਗਿਆ ਹੋਇਆ ਸੀ, ਉਹਨੇ ਕਿਹਾ ਵੀ ਮੈਂ ਆਪਣਾ ਪਹਿਰੇਦਾਰ ਬਣਾ ਕੇ ਇੱਥੇ ਨੂੰ ਸੱਦ ਲਾਂ। ਉਹ ਕਹਿੰਦਾ ਵੀ ਮੈਂ ਆ ਜਾਊਂਗਾ, ਫਿਰ ਮੈਂ ਰੋਟੀ ਤਾਂ ਅੱਜ ਮੈਂ ਸੰਤਾਂ ਦੇ ਡੇਰੇ ਜਾਣਾ ਹੈ, ਨਾ? ਤੇ ਬਾਕੀ ਅੱਗੇ ਤੁਸੀਂ ਫਿਰ ਇਸ ਗੀਤ 'ਚ ਹੀ ਸੁਣਿਓ, ਹੈਂ, ਵੀ ਉਹਨੇ ਕੀ ਬੋਲਿਆ ਤੇ ਉਹ ਦਿਓਰ ਭਰਜਾਈ ਦੀ ਕੀ ਨੋਕ ਝੋਕ ਹੋਈ। ਹੋਈ ਤਾਂ ਬਹੁਤ ਵਧੀਆ। ਤੇ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਨੱਕ, ਕੰਨ, ਗਲੇ ਦੀ ਹਰ ਸਮੱਸਿਆ ਦਾ ਹੱਲ ਉਹਦੇ 'ਚ ਦੱਸਿਆ ਹੋਊਗਾ, ਉਹ ਨੁਕਤਾ ਪਾਊਂ। ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਵਾਰੀ ਵਾਰੀ ਮੈਂ ਤੁਹਾਨੂੰ ਫਿਰ ਕਹਿਣਾ ਪੈਂਦਾ ਹੈ ਨਾ। ਤੇ ਲਓ ਜ਼ਰੂਰ ਫਿਰ ਉਹ ਤਿਆਰ ਰਹੋ ਨੁਕਤੇ ਵਾਸਤੇ ਵੀ। ਲੈ ਹੁਣ ਸੁਣੋ ਇਹ ਰੰਗਾ ਰੰਗ ਪ੍ਰੋਗਰਾਮ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਤੇ ਲਓ ਫਿਰ ਬਾਅਦ 'ਚ ਹੀ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ ਹੈ। ਭਾਂਡੇ ਮਾਂਜਾਂ ਤੇ ਚੌਂਕਾ ਮੈਂ ਲਿਪਦੀ ਦਿਉਰਾ, ਅੱਜ ਰਸੋਈ ਘਰ ਮੇਰੇ। ਮਾਂਜਾਂ ਭਾਂਡੇ ਤੇ ਚੌਂਕਾ ਮੈਂ ਲਿਪਦੀ ਦਿਉਰਾ, ਅੱਜ ਰਸੋਈ ਘਰ ਮੇਰੇ। ਵੇ ਦਿਉਰਾ ਅੱਜ ਰਸੋਈ ਘਰ ਮੇਰੇ। ਰਸੋਈ ਸਾਨੂੰ ਸੰਤਾਂ ਦੇ ਡੇਰੇ ਪਾਬੋ, ਘਰ ਸੌਂ ਜਾਊਂਗਾ ਤੇਰੇ। ਰਸੋਈ ਸਾਨੂੰ ਸੰਤਾਂ ਦੇ ਡੇਰੇ ਬਾਬੋ, ਘਰ ਸੌਂ ਜਾਊਂਗਾ ਤੇਰੇ। ਨੀ ਬਾਬੋ ਘਰ ਸੌਂ ਜਾਊਂਗਾ ਤੇਰੇ।
ਅਧੜੀ ਰਾਤ ਤੇ ਟੈਂਕਣ ਤਾਰੇ ਨੀ ਨਣਦੇ ਕੁੰਡਾ ਕਿਨੇ ਖੜਕਾਇਆ, ਨੀ ਬੀਬੀ ਕੁੰਡਾ ਕਿਨੇ ਖੜਕਾਇਆ। ਚੁੱਪ ਕਰ ਭਾਬੋ ਰਾਣੀਏ, ਦਿਓਰ ਤੇਰੇ ਘਰ ਆਇਆ। ਚੁੱਪ ਕਰ ਭਾਬੋ ਰਾਣੀਏ, ਦਿਓਰ ਤੇਰੇ ਘਰ ਆਇਆ। ਨੀ ਭਾਬੋ ਦਿਓਰ ਤੇਰੇ ਘਰ ਆਇਆ। ਟੁੱਟੀ ਜੀ ਮੰਜੀ ਤੇ ਬਾਣ ਪੁਰਾਣਾ ਬੇ ਦਿਓਰਾ ਮੰਜੀ ਡਾ ਵਿੱਚ ਵਾਰੇ। ਟੁੱਟੀ ਜੀ ਮੰਜੀ ਤੇ ਬਾਣ ਪੁਰਾਣਾ ਬੇ ਦਿਓਰਾ ਮੰਜੀ ਡਾ ਵਿੱਚ ਵਾਰੇ। ਕੁਝ ਚਿਰ ਸੌਂ ਕੁਝ ਜਾਗ ਦਿਓਰਾ ਪਹਿਰਾ ਦੇਵੇ ਦੁਆਰੇ। ਕੁਝ ਚਿਰ ਸੌਂ ਕੁਝ ਜਾਗ ਦਿਓਰਾ ਪਹਿਰਾ ਦੇਵੇ ਦੁਆਰੇ। ਰਾਜੇ ਦੇ ਦੋ ਨੌਕਰ ਭਾਬੋ ਮੈਲੀ ਮੰਗਦੇ ਨੇ ਡੇਰਾ। ਰਾਜੇ ਦੇ ਦੋ ਨੌਕਰ ਭਾਬੋ ਮੈਲੀ ਮੰਗਦੇ ਨੇ ਡੇਰਾ। ਮੈਲੀ ਤਾਂ ਥਾਂ ਵੇ ਬਥੇਰਾ ਦਿਓਰਾ ਕਰ ਵੀਰ ਨਾ ਤੇਰਾ। ਮੈਲੀ ਤਾਂ ਥਾਂ ਵੇ ਬਥੇਰਾ ਦਿਓਰਾ ਕਰ ਵੀਰ ਨੀ ਤੇਰਾ।
ਵੇ ਦਿਓਰਾ ਘਰ ਵੀਰ ਨਹੀਂ ਤੇਰਾ। ਵੀਰ ਨਹੀਂ ਤਾਂ ਕੀ ਹੋਇਆ, ਮੇਰਾ ਜ਼ੋਰ ਬਥੇਰਾ ਨੀ ਬਾਬੋ, ਮੇਰਾ ਜ਼ੋਰ ਬਥੇਰਾ। ਬਾਪੂ ਮੇਰੇ ਦੀ ਨੂੰ ਤੂੰ ਕਹਾਵੇਂ ਕੀ ਹੋਇਆ, ਜੇ ਮੈਂ ਬੰਨਿਆ ਨੀ ਸੇਰਾ। ਬਾਪੂ ਮੇਰੇ ਦੀ ਨੂੰ ਤੂੰ ਕਹਾਵੇਂ ਕੀ ਹੋਇਆ, ਜੇ ਮੈਂ ਬੰਨਿਆ ਨੀ ਸੇਰਾ। ਨੀ ਬਾਬੋ, ਨੀ ਮੈਂ ਬੰਨਿਆ ਨੀ ਸੇਰਾ। ਗੁਜੜੇ ਮਖੌਲ ਨਾ ਕਰ ਵੇ ਦਿਓਰਾ, ਕਰ ਵੀਰ ਨਹੀਂ ਤੇਰਾ। ਗੁਜੜੇ ਮਖੌਲ ਨਾ ਕਰ ਵੇ ਦਿਓਰਾ, ਕਰ ਵੀਰ ਨਹੀਂ ਤੇਰਾ। ਧੀ ਜੈਲਦਾਰ ਦੀ ਤੇ ਭੈਣ ਥਾਣੇਦਾਰ ਦੀ, ਵੇ ਦਿਓਰਾ ਗੁੱਸਾ ਦੇਖਿਆ ਨੀ ਮੇਰਾ। ਧੀ ਜੈਲਦਾਰ ਦੀ ਮੈਂ ਭੈਣ ਥਾਣੇਦਾਰ ਦੀ, ਵੇ ਦਿਓਰਾ ਗੁੱਸਾ ਦੇਖਿਆ ਨੀ ਮੇਰਾ। ਵੇ ਦਿਓਰਾ ਮੇਰਾ ਜਿਗਰਾ ਬਥੇਰਾ। ਪੈਰੀਂ ਦਖੱਲੀ ਜੁੱਤੀ ਵੇ ਦਿਓਰਾ, ਪਾਸਾ ਘੜ ਸੀਟੂ ਤੇਰਾ। ਪੈਰ ਦਖੱਲੀ ਜੁੱਤੀ ਵੇ ਦਿਓਰਾ, ਪਾਸਾ ਘੜ ਸੀਟੂ ਤੇਰਾ।
ਹਾਸਾ ਮਖੌਲ ਤਾਂ ਬਣਿਆ ਭਾਬੋ ਛੋਟਾ ਵੀਰ ਮੈਂ ਤੇਰਾ। ਹਾਸਾ ਮਖੌਲ ਤਾਂ ਬਣਿਆ ਭਾਬੋ ਛੋਟਾ ਵੀਰ ਮੈਂ ਤੇਰਾ, ਨੀ ਭਾਬੋ ਛੋਟਾ ਵੀਰ ਮੈਂ ਤੇਰਾ। ਲਓ ਜੀ, ਗੀਤ ਹੋਇਆ ਪੂਰਾ। ਬੀਬੀ ਨਾਲ ਨੂੰ ਖੰਘ ਛਿੜੀ ਗਈ, ਫਿਰ ਵਿੱਚ ਅਸੀਂ ਚਲ ਔਖੇ ਸੌਖੇ ਪੂਰਾ ਕਰ ਹੀ ਦਿੱਤਾ। ਤੇ ਫਿਰ ਤੁਸੀਂ ਇਹ ਦੇਖ ਲਓ ਵੀ ਦਿਓਰ ਭਰਜਾਈ ਦਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਅਖੀਰ ਕਹਿੰਦਾ ਮੈਂ ਤਾਂ ਹਾਸਾ ਮਖੌਲ ਕਰਿਆ ਸੀ, ਤੇ ਉਹ ਵੀ ਕਰੜੀ ਰਹੀ, ਉਹਨੇ ਵੀ ਫਿਰ ਹਾਰ ਮੰਨ ਲਈ, ਮਾਫੀ ਮੰਗ ਲਈ, ਸਿਆਣਾ ਰਿਹਾ, ਤੇ ਨਹੀਂ ਤਾਂ ਫਿਰ ਹੋਰ ਪੰਗੇ ਪੈ ਜਾਂਦੇ।
ਅਸੀਂ ਵੀ ਕਰੜੀਆਂ ਰਹੀਆਂ ਜਿਹੜੇ ਗੀਤ ਗਾਤਾ।
ਅਸੀਂ ਵੀ ਕਰੜੀ ਕਰੜੀਆਂ ਰਹੀਆਂ ਜਿੰਨਾ ਗੀਤ ਗਾਤਾ ਖੰਘਦੇ ਖੰਘਦੇ, ਹਨਾ। ਤੇ ਲੋ ਹਾਸਾ ਮਖੌਲ ਤਾਂ ਬਣਿਆ ਹੋਇਆ, ਤੇ ਚਲੋ ਫਿਰ ਉਹਨੇ ਵੀ ਵਧੀਆ ਸੁਣਾਈ, ਹੈ ਨਾ। ਤੇ ਚਲੋ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਪਰਮਾਤਮਾ ਤੰਦਰੁਸਤੀ ਰੱਖੇ ਤੁਹਾਨੂੰ ਸਾਰਿਆਂ ਨੂੰ। ਤੰਦਰੁਸਤੀ ਵਾਸਤੇ ਤੁਹਾਨੂੰ ਗੀਤ ਸੁਣਾਈਦੇ ਨੇ, ਤੰਦਰੁਸਤੀ ਵਾਸਤੇ ਇਹ ਨੁਕਤੇ ਪਾਈਦੇ ਨੇ। ਮੈਂ ਵੀ ਕੋਸ਼ਿਸ਼ ਕਰਦੀ ਰਹਿੰਦੀ ਹਾਂ ਵੀ ਕਿਤੋਂ ਮੈਨੂੰ ਮਿਲ ਜੇ, ਕਿਸੇ ਸੰਤ ਮਹਾਤਮਾ ਤੋਂ ਕਿਤੋਂ ਮਿਲੇ, ਫਿਰ ਮੈਂ ਉਹਦੀ ਨੋਟ ਕਰ ਲੈਂਦੀ ਹਾਂ। ਤੁਸੀਂ ਵੀ ਦੇਖਦੇ ਰਿਹਾ ਕਰੋ ਕੋਈ ਤੁਹਾਨੂੰ ਮਿਲ ਜੇ। ਪਰ ਮੈਂ ਤਾਂ ਫਿਰ ਮੇਰੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈਗੀ, ਹੈ ਨਾ, ਵੀ ਮੈਂ ਇਸ ਤਰ੍ਹਾਂ ਦੀ ਸੇਵਾ ਕਰਨਾ, ਚੱਲ ਦੱਸ ਕੇ, ਹੈ ਨਾ। ਇਹ ਨੁਕਤਾ ਨੁਕਤਾ ਹੈਗਾ ਕੰਨ, ਗਲਾ, ਨੱਕ ਦੀ ਹਰ ਸਮੱਸਿਆ ਦਾ, ਨੱਕ, ਕੰਨ, ਗਲਾ, ਹੈ ਨਾ, ਤਿੰਨੇ ਚੀਜ਼ਾਂ ਦਾ ਪੱਕਾ ਉਪਚਾਰ। ਪ੍ਰਕਿਰਤਿਕ ਤਰੀਕੇ ਕਹਿੰਦੇ ਆਪਣੇ ਤਰੀਕੇ ਨਾਲ ਆਪਣੇ ਸਰੀਰ ਦਾ ਖਿਆਲ ਰੱਖੋ, ਵੀ ਪ੍ਰਾਕ੍ਰਿਤਿਕ ਤਰੀਕੇ ਨਾਲ ਆਪਾਂ ਆਪਾਂ ਇਹਦਾ ਇਲਾਜ ਕਰੀਏ। ਦਾਦੀ ਮਾਂ, ਨਾਨੀ ਮਾਂ ਦੇ ਨੁਸਖੇ ਤਾਂ ਹੁਣ ਅਲੋਪ ਹੀ ਹੋ ਗਏ। ਪਹਿਲਾਂ ਤਾਂ ਬਸ ਨਾਨੀ ਦਾਦੀ ਮਾਂ ਦੱਸਦੀਆਂ ਨੇ, ਕੁੜੇ ਆਹ ਕਰਕੇ ਦੇ ਦਿਓ, ਆਹ ਕਰਕੇ, ਉਹਦੇ ਨਾਲ ਠੀਕ ਹੋ ਜਾਂਦੇ ਸੀ। ਹੁਣ ਤਾਂ ਮਾੜਾ ਸਿਰ ਦੁਖਿਆ, ਕੋਈ ਘਰਦਿਆਂ ਦੀ ਗੱਲ ਨਹੀਂ ਸੁਣਦਾ, ਸਿੱਧਾ ਡਾਕਟਰ ਦੇ ਜਾਂਦੇ ਨੇ। ਡਾਕਟਰ ਚਾਹੇ ਵੀਹ ਦਿਨ ਸੱਦੀ ਜਾਵੇ, ਕਾਏ ਦਿਨ ਦੀ ਦਵਾਈ ਦੇਵਾਂ, ਕਿਵੇਂ ਕਰਾਂ, ਉੱਥੋਂ ਹੀ ਆਰਾਮ, ਫਿਰ ਅੱਗੇ ਤੁਰ ਪਓ, ਹੈ ਨਾ। ਅਤੇ ਉਹਨਾਂ ਨੇ ਤਾਂ ਫਿਰ ਇਹ ਭਾਈ ਕਰਨਾ ਹੀ ਹੈ। ਐਲੋਪੈਥੀ ਦੀਆਂ ਤਾਂ ਬਹੁਤ ਦਵਾਈਆਂ ਹੁਣ ਦੱਸੀਆਂ ਨੇ ਵੀ ਨਹੀਂ ਆਪਣੇ ਇੱਥੇ ਕੰਮ ਕਰਦੀਆਂ, ਪਰ ਦੇਸੀ ਨੁਕਤੇ ਕੰਮ ਕਰਦੇ ਨੇ। ਅਤੇ ਜੇ ਤੁਸੀਂ ਕਰਕੇ ਦੇਖੋ, ਅਜਮਾ ਕੇ ਦੇਖੋ, ਜੇ ਕਰਦੇ ਨੇ ਕਰ ਲਓ, ਨਹੀਂ ਤਾਂ ਫਿਰ ਜਿਵੇਂ ਫਿਰ ਕਰਨਾ ਪੈਂਦਾ ਹੀ ਹੈ, ਹੈ ਨਾ। ਅਤੇ ਕਹਿੰਦੇ ਇਹਨਾਂ ਨੁਕਤਿਆਂ ਵਿੱਚ ਜਾਨ ਸੀ ਉਦੋਂ, ਅਤੇ ਹੁਣ ਵੀ ਇਹਨਾਂ 'ਚ ਜਾਨ ਹੈ, ਪਰ ਤੁਸੀਂ ਵਰਤਦੇ ਨਹੀਂ। ਵਰਤ ਕਰਕੇ ਵਰਤੋਂ ਕਰਕੇ ਦੇਖੋ।
ਤੇ ਪਰਮਾਤਮਾ ਭਲੀ ਕਰੂਗਾ। ਕਹਿੰਦੇ ਪਹਿਲਾਂ ਲੋਕ ਖੁਸ਼ ਰਹਿੰਦੇ ਸੀ, ਇਹ ਨੁਕਤੇ ਵਰਤ ਕੇ ਹੀ, ਨਹੀਂ ਡਾਕਟਰਾਂ ਕੋਲ ਜਾਂਦਾ ਸੀ, ਠੀਕ ਹੋ ਜਾਂਦੇ ਸੀ। ਕੰਨਾਂ ਤੋਂ ਉੱਚਾ ਸੁਣਦਾ ਜੀ, ਕੰਨਾਂ 'ਚੋਂ ਪੀਕ ਵਗੈਰਾ ਆਉਂਦੀ ਹੈ, ਕੰਨਾਂ 'ਚੋਂ ਕਿਸੇ ਤਰ੍ਹਾਂ ਦੀ ਵੀ ਕੋਈ ਆਵਾਜ਼ ਆਉਂਦੀ ਹੈ, ਹੈ ਨਾ, ਬਹੁਤ ਲੋਕਾਂ ਦੇ ਆਵਾਜ਼ਾਂ ਆਉਂਦੀਆਂ ਨਾ, ਤਾਂ ਕਰੋ ਇਹ ਉਪਾਅ। ਕੀ ਉਪਾਅ ਕਰੋ ਪਤਾ ਕੀ ਹੈ? ਸਰ੍ਹੋਂ ਦਾ ਤੇਲ ਲੈਣਾ ਦੋ ਸੌ ਗ੍ਰਾਮ। ਕਿੰਨਾ ਲੈਣਾ ਸਰ੍ਹੋਂ ਦਾ ਤੇਲ? ਦੋ ਸੌ ਗ੍ਰਾਮ ਲੈ ਲਿਆ। ਰਤਨ ਜੋਤ ਉਹ ਲੈ ਲਓ, ਮੈਂ ਤਾਂ ਦੇਖੀ ਨਹੀਂ, ਦੱਸਿਆ ਹੋਇਆ ਉਹਦੇ 'ਚ, ਮੈਂ ਉਵੇਂ ਇੱਕ ਤੁਹਾਨੂੰ ਦੱਸਤਾ। ਰਤਨ ਜੋਤ ਲੈ ਲਓ ਦਸ ਗ੍ਰਾਮ, ਦੋ ਸੌ ਗ੍ਰਾਮ ਦੇ ਵਿੱਚ ਦਸ ਗ੍ਰਾਮ, ਇੱਕ ਤੋਲਾ ਮਤਲਬ। ਹੁਣ ਤੋਲੇ ਤਾਂ ਹੁਣ ਗਿਣੀ ਦੇ ਨਹੀਂ, ਦਸ ਗ੍ਰਾਮ ਪੰਸਾਰੀ ਦਿਓ ਤੁਹਾਨੂੰ ਆਪੇ ਹੀ। ਉੱਥੋਂ ਲਿਆਓ, ਦੋਹਾਂ ਨੂੰ ਖੂਬ ਪਕਾਓ। ਜਦੋਂ ਉਹ ਰਤਨ ਜੋਤ ਜਲਣ ਲੱਗ ਜੇ, ਸਮਝੋ ਸਾਡਾ ਤੇਲ ਤਿਆਰ ਹੈ ਕਹਿੰਦੇ, ਹੈ ਨਾ। ਫਿਰ ਉਹਨੂੰ ਠੰਡਾ ਕਰਕੇ ਸ਼ੀਸ਼ੀ 'ਚ ਪਾ ਲਓ ਅਤੇ ਕਹਿੰਦੇ ਫਿਰ ਰਾਤ ਨੂੰ ਇੱਕ ਦੋ ਬੂੰਦਾਂ ਕੰਨਾਂ ਵਿੱਚ ਪਾਓ ਅਤੇ ਤੁਹਾਨੂੰ ਰਾਹਤ ਮਿਲੂਗੀ। ਕੰਨਾਂ ਤੋਂ ਸੁਣਨ ਵੀ ਲੱਗੂਗਾ, ਕੰਨਾਂ 'ਚੋਂ ਪੀਕ ਆਉਂਦੀ ਹੈ ਉਹ ਵੀ ਬੰਦ ਹੋਊ। ਜੇ ਕੰਨਾਂ 'ਚੋਂ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਆ, ਇਹ ਗਲੇ ਦਾ ਇੱਕੋ ਹੀ ਸੰਬੰਧ ਹੈ, ਨੱਕ ਕੰਨ ਗਲੇ ਦਾ, ਹੈ ਨਾ। ਅਤੇ ਇਹ ਬਸ ਪਾਉਣਾ ਹੀ ਕੰਨ 'ਚ ਹੀ ਹੈ, ਸਮਝ ਗਏ? ਅਤੇ ਇਹ ਕਰਕੇ ਦੇਖ ਲਓ, ਪਰਮਾਤਮਾ ਭਲੀ ਕਰੂਗਾ, ਹੈ ਨਾ। ਲਓ ਹੁਣ ਤੁਸੀਂ ਮਾਣੋ ਇਸ ਨੁਕਤੇ ਦਾ ਅਤੇ ਇਸ ਗੀਤ ਦਾ ਆਨੰਦ। ਦੱਸਿਓ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ। ਨੁਕਤਾ ਤਾਂ ਜਦੋਂ ਕੋਈ ਹੋਰ ਵੀ ਕਿਸੇ ਭੈਣ ਭਾਈ ਨੂੰ ਦੱਸ ਦਿਓ, ਜਦੋਂ ਤੁਸੀਂ ਕਰਕੇ ਦੇਖੋ ਤੁਹਾਨੂੰ ਫੇਰ ਪਤਾ ਲੱਗੂਗਾ। ਅਤੇ ਅੱਜ ਇੱਕ ਭੈਣ ਨੇ ਉੱਥੋਂ ਹਿੰਦੂ ਮਲਕੋਟ ਤੋਂ ਦੱਸਿਆ ਵੀ ਮੇਰੀ ਨੂੰਹ ਨੂੰ ਮੋਟਾਪਾ ਸੀ ਜਿਹੜਾ, ਉਹ ਠੀਕ ਹੋਣਾ ਸ਼ੁਰੂ ਹੋ ਗਿਆ ਦਸਵੇਂ ਦਿਨ ਹੀ। ਤਿੰਨ ਮਹੀਨੇ ਦਾ ਕੋਰਸ ਹੈ ਉਹ, ਅਤੇ ਵੀ ਦਸਵੇਂ ਦਿਨ ਸਾਨੂੰ ਪਤਾ ਲੱਗਣ ਲੱਗ ਗਿਆ ਸੀ, ਵੱਖੀਆਂ ਹੌਲੀਆਂ, ਪੇਟ ਅੰਦਰ ਨੂੰ ਜਾਣ ਲੱਗ ਗਿਆ, ਹੈ ਨਾ, ਵੀ ਬਹੁਤ ਵਧੀਆ ਬਣ ਗਿਆ। ਅਤੇ ਹਲੇ ਉਹ ਵਰਤ ਰਹੀ ਹੈ, ਹਲੇ ਉਹਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਲੈਂਦੀ ਨੂੰ, ਦੋ ਮਹੀਨੇ ਤਾਂ ਹੋ ਹੀ ਗਏ ਹੋਣਗੇ, ਵੀ ਉਹ ਸਹੀ ਹੈ। ਅਤੇ ਉਹਨਾਂ ਨੇ ਫਿਰ ਮੇਰੇ ਤੋਂ ਕੋਈ ਹੋਰ ਨੁਕਤਾ ਪੁੱਛਿਆ ਸੀ, ਮੈਂ ਕਿਹਾ ਵੀਡੀਓ ਖੋਲ੍ਹ ਲਓ ਤੁਸੀਂ, ਅਤੇ ਮੈਂ ਐਡੀ ਛੇਤੀ ਨਹੀਂ ਦੱਸ ਸਕਦੀ, ਹੈ ਨਾ। ਅਤੇ ਲਓ ਮਾਣੋ ਇਸ ਸਾਡੇ ਨੁਕਤੇ ਦਾ ਅਤੇ ਗੀਤ ਦਾ ਆਨੰਦ, ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਫਿਰ ਕੱਲ੍ਹ ਨੂੰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਨੁਕਤੇ ਤਾਂ ਮੈਂ ਨਾ ਰਿਪੀਟ ਕਰਦੀ ਹੋ ਰਹਿੰਦੀ ਹਾਂ, ਹੈ ਨਾ, ਜੇ ਕੋਈ ਨਵਾਂ ਮਿਲ ਜਾਂਦਾ ਤਾਂ ਵੱਖਰੀ ਗੱਲ ਆ, ਨਹੀਂ ਤਾਂ ਉਹੀ ਰਿਪੀਟ ਵੀ ਕਰਦੀ ਰਹਿੰਦੀ ਹਾਂ। ਅਤੇ ਤੁਸੀਂ ਨੂੰ ਖੋਲ੍ਹ ਕੇ ਦੇਖ ਲਿਆ ਕਰੋ।